ਮਾਮਲਾ ਹੈਗਾ ਜੀ।
ਕਹਿੰਦੇ ਹੁਣੇ ਇਤਲਾਹ ਮਿਲੀ ਜੀ, ਇੱਥੇ ਭੁੱਲਰ ਪਿੰਡ ਹੈ, ਥਾਣਾ ਸਦਰ ਤਰਨਤਾਰਨ 'ਚ ਪੈਂਦਾ, ਉੱਥੇ ਕਰਿਆਨਾ ਸਟੋਰ ਹੈ, ਦਲਜੀਤ ਕਰਿਆਨਾ ਸਟੋਰ। ਉੱਥੇ ਵੀ ਦੋ ਸ਼ੱਕੀ ਵਿਅਕਤੀ ਆਏ ਸੀਗੇ, ਉਹਨਾਂ ਨੇ ਉੱਥੇ ਕੋਈ ਗੋਲੀ ਚਲਾ ਕੇ ਤੇ ਗਏ ਹੈ, ਜਿਹਦੇ ਕਰਕੇ ਉਹ ਬੰਦੇ ਨੂੰ ਜ਼ਖਮੀ ਹਾਲਤ 'ਚ ਲੈ ਕੇ ਆਏ ਸੀ ਹਸਪੀਟਲ, ਪਰ ਉਹ ਡਾਕਟਰ ਨੇ ਦੱਸਿਆ ਬਰੋਡ ਡੈਡ ਹੈ। ਉਹਦੇ ਸੰਬੰਧੀ ਹੁਣ ਅਗਲੀ ਕਾਰਵਾਈ ਕੀਤੀ।
ਸਰ, ਕਿੰਨੀਆਂ ਗੋਲੀਆਂ ਲੱਗਾ ਪਤਾ ਕਿ ਕਿੰਨੀਆਂ?
ਇਹ ਪਤਾ ਲੱਗਦਾ ਜੀ, ਹੁਣ ਕਰਦੇ ਕੁਛ।
ਮੁੰਡਾ ਉੱਥੋਂ ਦਾ ਦਲਜੀਤ ਸਿੰਘ ਆ, ਸਾਨੂੰ ਸੁਖਜਾਨ ਸਿੰਘ ਆ, ਉਹ ਅਣਪਛਾਤੇ ਬੰਦੇ ਜਿਹੜੇ ਆ ਗੋਲੀਆਂ ਮਾਰ ਕੇ ਉਹਨੂੰ ਮਾਰ ਕੇ ਤੇ ਭੱਜ ਗਏ ਆ। ਉਹਦੇ ਹਸਪੀਟਲ ਅਸੀਂ ਆਏ ਆ, ਬਾਬੇ ਦੀ ਪੋਸਟਮਾਰਟਮ ਲੈਬ ਅੰਦਰ ਜਾ ਰਹੇ ਆ। ਉਹ ਛੇਤੀ ਜਿਹੜੇ ਆ ਦੋਸ਼ੀ ਫੜੇ ਜਾਣਗੇ।
ਕੋਈ ਕਾਰਨ ਪਤਾ ਲੱਗਾ ਮਾੜਾ ਮੋਟਾ ਪਹਿਲਾਂ?
ਨਹੀਂ, ਇਹ ਬਾਰੇ ਨਹੀਂ।
ਠੀਕ।
ਕਿੰਨੀਆਂ ਇਹਦੇ ਮੁੰਡੇ ਦੇ ਪਤਾ ਲੱਗਾ?
ਤਿੰਨ ਗੋਲੀਆਂ ਵੱਜੀਆਂ ਜੀ ਛਾਤੀ 'ਚ।
ਕੀ ਨਾਂ ਸਰ, ਕਿੰਨੀ ਉਮਰ ਮੁੰਡੇ ਦੀ?
ਤੇ ਪੰਤਾਲੀ ਸਾਲ।
ਪੰਤਾਲੀ।
ਗੋਲੀਆਂ ਕਿੰਨੀਆਂ ਲੱਗੀਆਂ?
ਤਿੰਨ ਲੱਗੀਆਂ ਗੋਲੀਆਂ ਜੀ,
ਠੀਕ।
ਦੋ ਤਿੰਨ ਜਣੇ ਹੈਗੇ ਆ ਜੀ।
ਠੀਕ। ਤੇ ਕੀ ਗੱਲ ਹੋਈ ਹੈ ਭੁੱਲਰ ਜਿਹੜੀ ਹੋਈ?
ਇਹ ਹਮ, ਸਾਡੇ ਚਾਚਾ ਜੀ ਦਾ ਲੜਕਾ ਵਾ।
ਹਾਂਜੀ।
ਤੇ ਉਹ ਦੁਕਾਨ 'ਚ ਬੈਠਾ ਸੀ, ਲੁਟੇਰੇ ਆਏ ਆ।
ਅੱਛਾ।
ਉਹਨਾਂ ਨੇ ਕੁਝ ਨਹੀਂ ਵੇਖਿਆ, ਗੋਲੀਆਂ ਮਾਰ ਕੇ ਨਾਲ ਜੋ ਪੈਸੇ ਪੂਸੇ ਲੁੱਟ ਕੇ ਲੈ ਗਏ। ਦਲਜੀਤ ਸਿੰਘ ਨਾਮ ਮ੍ਰਿਤਕ ਦਾ।
ਕਿਹੜਾ ਪਿੰਡ ਹੈ ਨਾ?
ਭੁੱਲਰ ਜੀ।
ਕੰਮ ਹੀ ਕਰਦੇ ਸੀ ਇਹ?
ਕੰਮ ਕਰਿਆਨੇ ਦੀ ਦੁਕਾਨ ਹੀ।
ਅੱਛਾ।
ਹਾਂ।
ਕਿੰਨੇ ਕੁ ਜਾਣੇ ਆਏ ਹੋਣਗੇ?
ਦੋ ਜਣੇ ਸੀ।
ਦੋ ਜਾਣੇ ਆਏ।
ਦੋ ਜਣੇ ਮੂੰਹ ਬੱਧੇ ਉਹਨਾਂ।
ਅੱਛਾ।
ਹਾਂ, ਮਾਰ ਕੇ ਚਲੇ ਗਏ।
ਜਿੱਦਾਂ ਦਿਨ ਕਿਵੇਂ, ਕੀ ਕਹਿਣਾ ਚਾਹੋਗੇ ਜੇ ਦਿਨ ਦਿਹਾੜੇ ਜਾਂ ਗੋਲੀਆਂ ਮਾਰੀ ਜਾਂਦੇ, ਕੀ ਕਹਿਣਾ ਚਾਹੁੰਦੇ?
ਹਾਂਜੀ। ਹੂੰ ਇਹ ਸਰਕਾਰ ਦਾ ਫੇਲ ਆ, ਹੋਰ ਕੀ ਵੇਖ ਸਕਦੇ ਆਪਾਂ?
ਹੂੰ।
ਨਜਾਇਜ਼ ਹਥਿਆਰ ਹੈਂ, ਇਹੋ ਹੀ ਆ।
ਹੂੰ। ਇਹਨਾਂ ਦੇ
ਬੱਚਾ ਇੱਕ ਹੈ ਜੀ, ਇੱਕੋ ਇੱਕ ਇਕੱਲਾ ਇਕੱਲਾ ਬੇਟਾ।
ਅੱਛਾ, ਕਰ ਹੋਰ ਪਰਿਵਾਰ 'ਚ ਕੌਣ ਨਾਲ?
ਹੂੰ। ਹੋਰ ਉਹਨਾਂ ਦੇ ਫਾਦਰ ਸਾਹਿਬ ਹੈ ਜੀ, ਸਰਦਾਰ ਰਾਮ ਸਿੰਘ ਸਰਪੰਚ, ਸਾਬਕਾ ਸਰਪੰਚ ਨੇ।
ਹੂੰ।
ਹੂੰ, ਇੱਕ ਭਰਾ ਵਾ। ਉਹ ਵੱਡੇ ਨੇ।
ਕਿੰਨੀ ਕੁ ਉਮਰ ਭਾਜੀ ਦੀ ਉਮਰ ਕਿੰਨੀ ਕੁ?
ਚਾਲੀ ਕੁ ਸਾਲ ਹੋ ਗਏ।
ਹੋਰ ਹੀ ਗੋਲੀਆਂ ਚੱਲੀਆਂ? ਕਿੰਨੀਆਂ ਗੋਲੀਆਂ ਚੱਲੀਆਂ ਉੱਥੇ?
ਤਿੰਨ ਗੋਲੀਆਂ ਉਹਨਾਂ ਨੇ ਉਹਨੂੰ ਵੀ ਮਾਰੀਆਂ ਤੇ ਤਿੰਨ ਬਾਹਰ ਹਵਾਈ ਫਾਇਰ ਕੀਤੇ ਉਹਨਾਂ ਨੇ।
ਅੱਛਾ।
ਹਾਲ ਨਹੀਂ ਪਤਾ ਲੱਗਿਆ।
ਇਹ ਕਾਹਤੇ ਹਮਲਾਵਰ ਕਾਹਤੇ ਆਏ ਗੋਲੀਆਂ ਚਲਾਈਆਂ?
ਮੋਟਰਸਾਈਕਲ ਤੇ, ਮੋਟਰਸਾਈਕਲ ਤੇ।
ਮੋਟਰਸਾਈਕਲ ਤੇ ਮਾਰ ਚਲ ਗਏ, ਮੂੰਹ ਬੰਨੇ?
ਹਾਂਜੀ ਹਾਂਜੀ।
ਕੋਈ ਪੁਰਾਣਾ ਵੀ ਪਹਿਲਾਂ ਵੀ ਕੋਈ ਗੋਲੀ ਗਾਲੀ ਚੱਲੀ ਜਾਂ ਕੋਈ ਫਰੋਤੀ ਦੀ ਕੋਈ ਕਾਲ ਕੋਈ ਆਈ?
ਨਹੀਂ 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 ਨਹੀਂ, ਕੁਝ ਨਹੀਂ, ਕੁਝ ਨਹੀਂ।
ਕੋਈ ਫਰੋਤੀ ਦਾ ਚੱਕਰ ਤਾਂ ਨਹੀਂ ਕੋਈ ਹੈਗਾ?
ਨਹੀਂ ਨਹੀਂ ਨਹੀਂ।
ਅੱਛਾ, ਲੁਟੇਰੇ।
ਅੱਜ ਕੀ ਹੋਇਆ, ਕਿਹੜੀ ਦੁਕਾਨ ਸੀ?
ਇਹ ਸਾਬਕਾ ਸਰਪੰਚ ਖ- ਖਜਾਨ ਸਿੰਘ ਦੀ ਦੁਕਾਨ ਆ ਜੀ। ਉਹਦਾ ਬੇਟਾ ਸੀ ਦਲਜੀਤ ਸਿੰਘ, ਮੁੰਡਾ ਬਾਊ, ਪੈਂਤੀ ਪੈਂਤੀ ਸਾਲ ਦਾ ਹੈਗਾ ਏਜ ਉਹਦੀ। ਉਹ ਦੁਕਾਨ ਤੇ ਬੈਠਾ ਸੀ ਤੇ ਲੁਟੇਰੇ ਆਏ ਆ। ਉਹ ਤੋਂ ਮੰਗਿਆ ਹੋਊਗਾ, ਪੈਸੇ ਮੰਗੇ ਉਹ ਥੋੜਾ ਬਹੁਤ ਤੂੰ ਤਾਂ ਮੈਂ ਮੈਂ ਹੋਈ ਆਪੋ ਵੀ ਹੋਏ, ਹੱਥ ਪਾਈ ਹੋਏ ਹੋਣਗੇ। ਉਹਨੂੰ ਸਿੱਧੀਆਂ ਗੋਲੀਆਂ ਠੋਕਤੀਆਂ। ਤਿੰਨ ਫਾਇਰ ਕੀਤੇ ਆ, ਇੱਕ ਗੋਲੀ ਜਿਹੜਾ ਦਿਲ ਤੇ ਲੱਗਾ ਹੋਇਆ, ਡੈਥ ਹੋ ਗਈ ਉਹਦੀ।
ਡੈਥ ਹੋ ਗਈ।